ਇੱਕ ਪਾਸੇ ਜਿੱਥੇ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ, ਸਾਰੀਆਂ ਪਾਰਟੀਆਂ ਨੂੰ ਹਥਿਆਰ ਜਮ੍ਹਾਂ ਕਰਵਾਉਣ ਦੇ ਹੁਕਮ ਦਿੱਤੇ ਜਾ ਚੁੱਕੇ ਨੇ, ਪਰ ਦੂਜੇ ਪਾਸੇ Bhikhiwind ਦੇ ਨਜ਼ਦੀਕੀ ਪਿੰਡ ਬੈਂਕਾ ਵਿੱਚ ਆਟਾ ਦਾਲ ਸਕੀਮ ਦੀ ਕਣਕ ਵੰਡਦੇ ਸਮੇਂ ਕਾਂਗਰਸੀ ਅਕਾਲੀ ਆਗੂ ਆਪਸ ਵਿੱਚ ਉਲਝ ਗਏ ਅਤੇ ਇੱਕ ਕਾਂਗਰਸੀ ਉਮੀਦਵਾਰ ਨੇ ਗੋਲੀਆਂ ਚਲਾ ਦਿੱਤੀਆਂ। ਪਿੰਡ ਦੇ ਲੋਕਾਂ ਮੁਤਾਬਕ ਅਕਾਲੀ ਦਲ ਨਾਲ ਸੰਬੰਧਿਤ ਆਗੂ ਕਣਕ ਵੰਡ ਰਹੇ ਸਨ ਤਾਂ ਪਿੰਡ ਦੇ ਮੌਜੂਦਾ ਕਾਂਗਰਸੀ ਸਰਪੰਚ ਨੇ ਪਹਿਲਾਂ ਆਪਣੇ ਲੋਕਾਂ ਨੂੰ ਕਣਕ ਦੇਣ ਦੇ ਲਈ ਕਿਹਾ। ਮਨਾ ਕਰਨ ਤੇ ਅਕਾਲੀ ਕਾਂਗਰਸੀ ਆਪਸ ਵਿੱਚ ਝੜਪ ਪਏ। ਝਗੜੇ ਵਿੱਚ ਤੇਜ਼ਧਾਰ ਹਥਿਆਰਾਂ ਦੀ ਵਰਤੋਂ ਦੇ ਨਾਲ-ਨਾਲ ਇਹਨਾਂ ਦੀ ਆਪਸ 'ਚ ਖੈਬੜਬਾਜ਼ੀ ਹੋਈ ਅਤੇ ਗੋਲੀਆਂ ਵੀ ਚਲਾਈਆਂ ਗਈਆਂ।
ਇਹ ਜਿਹੜਾ ਤੁਹਾਡੇ ਫਾਇਰ ਲੱਗਾ, ਸਾਰਾ ਮਾਮਲਾ ਕੀ ਹੈ ਜੀ?
ਮਾਮਲਾ ਜੀ ਕਣਕ ਦਾ, ਕਣਕ ਵੰਡਣ ਤੋਂ ਹੋਇਆ ਜੀ ਮਾਮਲਾ।
ਜੀ।
ਹਾਂਜੀ, ਡੀਪੂ ਦੀ ਕਣਕ ਸੀ ਤੇ ਮੇਰੀ ਘਰ ਦੀ ਨਾਲ ਡੀਪੂ ਸੀ ਤੇ ਅਸੀਂ ਪਰਚੀਆਂ ਡਏ ਕੱਟਣ। ਪਹਿਲਾਂ ਕਹਿੰਦੇ ਵੀ ਸਰਪੰਚ ਕਹਿੰਦਾ ਵੀ ਇਹ ਵੰਡੋ, ਗੁਰਦੁਆਰੇ ਵੰਡੀਏ, ਮੁੜ ਕੇ ਕਹਿੰਦਾ ਸਕੂਲੇ ਵੰਡਣੀ ਆ। ਅਸੀਂ ਕਿਹਾ ਚਲੋ ਸਕੂਲੇ ਵੰਡ ਦਿੰਦੇ ਵੀ ਗਰੀਬਾਂ ਦੀ ਕਣਕ ਵੀ ਗਰੀਬ ਲੈ ਜਾਣਗੇ ਤੇ ਨਹੀਂ। ਮੁੜ ਕੇ ਕਹਿੰਦਾ ਨਹੀਂ, ਮੰਡੀ 'ਚ ਵੰਡੋ। ਤੇ ਉਹ ਇੰਸਪੈਕਟਰ ਨੇ ਕਿਹਾ ਚਲ ਮੰਡੀ 'ਚ ਵੰਡ ਕਰਦੇ ਆ, ਤੇ ਮੰਡੀ 'ਚ ਕੱਟੀਆਂ 5-6 ਪਰਚੀਆਂ ਤੇ ਇਹ ਜਿਨ੍ਹਾਂ ਦੇ ਘਰੇ ਕਾਰਡ ਨਹੀਂ ਸੀ ਉਹਨਾਂ ਦੇ ਆਧਾਰ ਕਾਰਡ ਲੈ ਕੇ ਜਾਂਦਾ, ਇਹਨਾਂ ਨੂੰ ਕਣਕ ਪਹਿਲਾਂ ਦਿਓ, ਉਹਦਾ ਕਾਰਡ ਵਾਲਿਆਂ ਨੂੰ ਬਾਅਦ 'ਚ ਦੇਣੀ ਆ। ਤੇ ਇੰਸਪੈਕਟਰ ਦਾ ਵੀ ਇਹ ਪਰਚੀ ਇਸ ਤਰ੍ਹਾਂ ਨੀ ਨਿਕਲਦੀ, ਇਸ ਤਰ੍ਹਾਂ ਕਰਦਾ ਕਰਦੇ ਤੇ ਇੰਸਪੈਕਟਰ ਤੇ ਚੱਲ ਗਿਆ ਤੇ ਆਂਦੇ ਤੂੰ ਨਹੀਂ ਦੇਣ ਦਿੰਦਾ, ਤੇ ਆਣ ਕੇ ਤੇ ਗੋਲੀਆਂ ਚਲਾਉਣ ਲੱਗ ਪਿਆ ਸਿੱਧੀਆਂ ਕੱਢ ਕੇ ਪਿਸਟਲ।
ਕੌਣ ਸਨ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਜੀ?
ਇਹ ਕਰਮਵੀਰ ਸਿੰਘ ਜੀ।
ਅੱਛਾ ਜੀ, ਤੇ ਇਹ ਜਿੱਦਾਂ ਚੋਣ ਜਾਬਤਾ ਲੱਗਾ ਆ, ਤੁਸੀਂ ਮਤਲਬ Punjab police ਤੋਂ ਕੋਈ ਸ਼ਿਕਾਇਤ ਨਹੀਂ ਕੀਤੀ ਇਹਨਾਂ ਖਿਲਾਫ?
ਸ਼ਿਕਾਇਤ ਕੀਤੀ ਨਹੀਂ, ਸ਼ਿਕਾਇਤ ਨਹੀਂ ਕੀਤੀ ਜੀ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ। ਅਸੀਂ ਆਖਿਆ ਵੀ ਇਸ ਤਰ੍ਹਾਂ ਗੋਲੀਆਂ, ਪੁਲਿਸ ਨੇ ਵੀ ਗੋਲੀਆਂ ਰੌਂਦ ਫੜ ਕੇ ਖੜੇ ਉੱਥੋਂ ਜੀ।
ਤੁਸੀਂ ਪਰਚੀਆਂ ਕੱਟ ਰਹੇ ਸੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਵੀਰ ਜੀ ਉਹ ਪਰਚੀਆਂ ਕੱਟਣ ਡਏ ਸੀਗੇ ਤੇ ਉਹਨਾਂ ਨੇ ਕਰਮਵੀਰ ਨੇ ਆਣ ਕੇ ਤੇ ਕਿਹਾ ਕਿ ਸਾਡੀ ਆਹ ਪਰਚੀ ਕੱਟੋ, ਤੇ ਜਦੋਂ ਇੰਸਪੈਕਟਰ ਨੇ ਮਤਲਬ ਉਹਨਾਂ ਦੀ ਆਧਾਰ ਕਾਰਡ ਲਾਏ ਤੇ ਪਰਚੀ ਕੱਟਣ ਲੱਗੇ ਤੇ ਉਹਨਾਂ ਕਿਹਾ ਕਿ ਸਰ ਤੁਹਾਡਾ ਵਿੱਚ ਆਧਾਰ ਕਾਰਡ ਨਹੀਂ ਹੈਗਾ, ਤੁਹਾਡਾ ਕਾਰਡ ਨਹੀਂ ਹੈਗਾ। ਤੇ ਅੱਗੋਂ ਦਿਲਪ੍ਰੀਤ ਤੇ ਕਰਮਵੀਰ ਕਹਿਣ ਲੱਗੇ ਕਿਉਂ ਨਹੀਂ ਹੈਗਾ, ਨਾ ਵੀ ਹੋਊਗਾ ਅਸੀਂ ਤੈਨੂੰ ਕਣਕ ਲੈ ਕੇ ਵਿਖਾਵਾਂਗੇ, ਸਾਡੀ ਸਰਕਾਰ ਆ ਕਾਂਗਰਸ ਦੀ, ਅਸੀਂ ਧੱਕੇ ਨਾਲ ਵੀ ਲੈ ਸਕਦੇ ਹਾਂ।
ਕਣਕ ਵੰਡ ਦੇ ਪਰਚੀਆਂ ਕੱਟਣ ਦੇ ਸੀ, ਤਿੰਨ ਚਾਰ ਪਰਚੀਆਂ ਕੱਟੀਆਂ ਸੀ, ਇਹਨਾਂ ਕੱਟਣ ਨਹੀਂ ਦਿੱਤੀਆਂ।
ਕਿੰਨਾ ਨੇ?
ਡੀਪੂ ਵਾਲੇ ਆਏ, ਕਰਮਵੀਰ ਹੋਣਾ।
ਅੱਛਾ ਜੀ।
ਡੀਪੂ ਵਾਲੇ ਆਏ, ਡੀਪੂ ਹੋਣਾ ਕੋਈ ਗੱਲ ਨਹੀਂ ਕੀਤੀ। ਕਰਮਵੀਰ ਦਾ ਮੁੰਡਾ ਉੱਠਿਆ, ਇਹਨਾਂ ਲੜਾਈ ਚਾਲੂ ਕਰ ਦਿੱਤੀ।
ਅੱਛਾ।
ਗੋਲੀ ਕਿੰਨੇ ਚਲਾਈ ਹੈ?
ਗੋਲੀ ਕਰਮਵੀਰ ਹੋਣਾ ਚਲਾਈ ਆ, ਬਹੁਤ ਫੈਲ ਕੀਤੇ ਆ, ਨਿਆਣੇ ਸਿਆਣੇ ਭੱਜ ਗਏ ਬਿਲਕੁਲ ਜੀ।
ਦੂਜੇ ਪਾਸੇ firing ਕਰਨ ਵਾਲੇ ਸਰਪੰਚ ਕਰਨਵੀਰ ਸਿੰਘ ਦਾ ਕਹਿਣਾ ਹੈ ਕਿ ਕਣਕ ਨਾ ਦੇਣ ਤੇ ਉਹਨਾਂ ਨੇ ਵਿਰੋਧ ਕੀਤਾ ਸੀ, ਉਹਨਾਂ ਤੇ ਹਮਲਾ ਹੋਇਆ, ਉਹਨਾਂ ਨੇ ਕਿਸੇ ਤੇ ਹਮਲਾ ਨਹੀਂ ਕੀਤਾ।
ਤੇ ਉਹ ਜਾ ਕੇ ਅਸੀਂ ਪੁੱਛਿਆ ਉਹਨਾਂ ਨੂੰ, ਉਹ ਆਂਦਾ, ਤਜਿੰਦਰ ਸਿੰਘ ਆਂਦਾ ਵੀ ਇਹ ਸਰਪੰਚ ਨੂੰ ਪੁੱਛੋ ਗੁਰਮੇਸ਼ ਨੂੰ। ਅਸੀਂ ਗੁਰਮੇਸ਼ ਨੂੰ ਪੁੱਛਿਆ, ਗੁਰਮੇਸ਼ ਨੂੰ ਆਂਦਾ ਵੀ ਇਹ ਤੁਸੀਂ ਕੌਣ ਹੁੰਦੇ ਜਾ ਕੇ ਪੁੱਛਣ ਵਾਲੇ? ਅਸੀਂ ਕਿਹਾ ਵੀ ਅਸੀਂ ਮੈਂਬਰ ਪੰਚਾਇਤ ਆ ਮੌਜੂਦਾ, ਗੁਰਵਿੰਦਰ ਸਿੰਘ ਵੀ ਮੈਂਬਰ ਪੰਚਾਇਤ ਆ, ਮੈਂ ਵੀ ਮੈਂਬਰ ਪੰਚਾਇਤ ਆ।
ਉਹ ਉੱਥੇ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ, ਅਸੀਂ ਜਿਹਨੂੰ ਮਰਜ਼ੀ ਦੇਵਾਂਗੇ। ਗੁਰਮੇਸ਼ ਸਿੰਘ ਨੇ ਆਖਿਆ ਕਣਕ ਜਿਹਨੂੰ ਮਰਜ਼ੀ ਨਾ ਦੇਵਾਂਗੇ। ਅਸੀਂ ਇਹਨਾਂ ਨੂੰ ਆਖਿਆ ਮੁੰਡੇ ਨੂੰ ਆਪਣੇ ਨੂੰ ਲੜਕੇ, ਮੈਂ ਆਖਿਆ ਵੀ ਚਲੋ ਆਪਾਂ ਚੱਲਦੇ ਹਾਂ ਜਾਂ ਕੋਈ ਰਿਪੋਰਟ ਦੇਣੇ ਜਾਂ ਕੁਛ ਕਰਦੇ ਹਾਂ। ਓਨੇ ਚਿਰ ਨੂੰ ਇਹ ਸਾਰੇ ਇਹਦਾ ਲੜਕਾ ਇੱਕ ਗੁਰਬੀਰ ਸਿੰਘ ਕਾਲਾ, ਗੁਰਵਿੰਦਰ ਸਿੰਘ ਭਾਗੂ, ਸ਼ਿੰਗਾਰਾ ਸਿੰਘ, ਗੁਰਸਾਹਿਬ ਸਿੰਘ, ਹਰਬੰਸ ਸਿੰਘ, ਹੋਰ ਇਹਨਾਂ ਦੇ ਹਮਾਇਤੀ ਕਾਫੀ ਜਣੇ ਆ, ਸਾਡੇ ਗਲ ਪੈ ਗਏ ਉੱਥੇ। ਇਹਨਾਂ ਨੇ ਸੱਟਾਂ ਲਾ ਦੀਆਂ। ਫੀਗੋ ਇਹਨਾਂ ਦੇ ਕੋਲ ਗੱਡੀ ਆ ਚਿੱਟੇ ਰੰਗ ਦੀ, ਉਹਦੇ ਵਿੱਚ ਉਹਨਾਂ ਨੇ ਦਾਤਰ ਕੱਢੇ ਆ, ਕੱਢ ਕੇ ਤੇ ਉੱਥੇ ਪੈ ਗਏ ਆ। ਮੈਂ ਭੱਜ ਕੇ ਪਾਸੇ ਹੋ ਗਿਆ, ਲੋਕ ਮੇਰੇ ਵਿੱਚ ਹੋ ਗਏ ਜਿਹੜੇ ਬੰਦੇ ਕਈ ਆ, ਤੇ ਧੱਕੇ ਮਾਰ ਕੇ ਪਾਸੇ ਸੁੱਟਤਾ ਇਹਨਾਂ ਨੇ।
ਗੁਰਬੀਰ ਸਿੰਘ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਉਹਨਾਂ ਦੇ ਫਾਇਰ ਕੀਤੇ ਗਏ, ਇੱਕ ਫਾਇਰ ਜਿਹੜਾ ਉਹਨਾਂ ਦੇ ਪੱਟ 'ਚ ਵੱਜਾ ਤੇ ਬਾਕੀ ਚਾਰ ਜਿਹੜੇ ਫਾਇਰ ਤੁਸੀਂ ਉਹਨਾਂ ਦੇ ਮਗਰ ਕੀਤੇ।
ਕੋਈ ਫਾਇਰ ਅਸੀਂ ਨਹੀਂ ਕੀਤਾ ਉੱਥੇ।
ਦੇਖੋ ਜੀ, ਇਹਦੇ ਵਿੱਚ ਕੱਲ੍ਹ ਕਣਕ ਵੰਡਣ ਤੋਂ ਝਗੜਾ ਹੋਇਆ ਜੀ ਇਹਨਾਂ ਦਾ। ਸਾਬਕਾ ਸਰਪੰਚ ਗੁਰਮੇਜ ਸਿੰਘ ਆ ਜੀ, ਉਹ ਉਹਦੇ ਕੋਲ ਡਿਪੂ ਆ ਜੀ। ਉਹ ਮਤਲਬ ਕਿ ਤਜਿੰਦਰ ਸਿੰਘ ਜਿਹੜਾ ਫੂਡ ਇੰਸਪੈਕਟਰ, ਉਹਨੂੰ ਨਾਲ ਲੈ ਕੇ ਕਣਕ ਵੰਡ ਰਿਹਾ ਜੀ। ਲੋਕਾਂ ਨੇ ਮੌਜੂਦਾ ਸਰਪੰਚ ਤੋਂ ਸ਼ਿਕਾਇਤ ਕੀਤੀ ਹੈ ਕਿ ਇਹ ਜਿਹੜੀ ਕਣਕ ਸਾਨੂੰ ਘੱਟ ਦੇ ਰਹੇ ਆ। ਜਦੋਂ ਮੌਜੂਦਾ ਸਰਪੰਚ ਕਰਮਵੀਰ ਸਿੰਘ ਉਹ ਆਏ ਆ, ਉਹਨਾਂ ਆ ਕੇ ਪੁੱਛਿਆ, ਭਾਈ ਤੁਸੀਂ ਸਾਡੇ ਬੰਦਿਆਂ ਨੂੰ ਜਾਂ ਪਿੰਡ ਦੇ ਬੰਦਿਆਂ ਨੂੰ ਇਹ ਕਣਕ ਕਿਉਂ ਘੱਟ ਦਿੰਦੇ ਰਹੇ? ਇਸੇ ਗੱਲੋਂ ਉਹਨਾਂ ਦੇ ਬਹਿਸ ਵਸੀਆ ਹੋਇਆ ਆ। ਬਹਿਸ ਵਸੀਆ ਹੋਇਆ ਤੇ ਜਦੋਂ ਉਦੋਂ ਉੱਥੇ ਗੁਰਦੁੱਤੇ ਹੋਏ ਆ, ਇਹਨਾਂ ਦੇ ਕੋਲ ਦਾਤਰ ਦੂਤਰ ਸੀ। ਇਹਨਾਂ ਮੈਂਬਰ ਮੈਂ ਬਿੱਟੂ ਮੈਂਬਰ ਆ ਜੀ, ਉਹਦੇ ਵੀ ਸੱਟਾਂ ਲਾਈਆਂ। ਇੱਕ ਸਰਪੰਚ ਆ ਜੀ, ਉਹਦਾ ਮੁੰਡਾ ਹੈ ਜੀ, ਉਹਦੇ ਸੱਟ ਲੱਗੀ ਏ। ਦੂਜੀ ਪਾਰਟੀ ਦੇ ਵੀ ਸੱਟਾਂ ਲੱਗੀਆਂ, ਪਰ ਉਹ ਸਾਡੇ ਤੱਕ ਪਹੁੰਚ ਨਹੀਂ ਕੀਤੀ ਉਹਨਾਂ, ਨਾ ਸਾਨੂੰ ਪਤਾ ਹੀ ਉਹ ਕਿੱਥੇ ਦਾਖਲ ਹੋਏ ਨੇ।
ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹ ਗੋਲੀ ਚੱਲਣ ਦੀ ਘਟਨਾ ਦੀ ਜਾਂਚ ਕਰਨਗੇ ਅਤੇ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। Bhikhiwind ਤੋਂ ਕੁਲਵਿੰਦਰ ਕੰਡਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।